ਇਸ ਸਮਾਜ ਦੀ ਰੀਤ ਬਣੀ ਹੋਈ ਹੈ ਤੇ ਮਾਪਿਆਂ ਦੀ ਮਜਬੂਰੀ ਕਿ ਉਹਨਾਂ ਦੇ ਵੱਲੋਂ ਆਪਣੀ ਧੀਆਂ ਨੂੰ ਪਾਲ ਪੋਸ ਕੇ, ਪੜ੍ਹਾ ਲਿਖਾ ਕੇ, ਇਸ ਕਾਬਿਲ ਬਣਾ ਕੇ ਕਿ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ, ਕਮਾ ਕੇ ਖਾ ਸਕਣ, ਇਸ ਕਾਬਿਲ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਮਜਬੂਰਨ ਹੁਣ ਮਾਪਿਆਂ ਨੂੰ ਵਿਆਹ ਕਰਨਾ ਪੈਂਦਾ, ਕਿਉਂਕਿ ਸਮਾਜ ਦੇ ਵਿੱਚ ਇਹ ਰੀਤ ਬਣੀ ਹੋਈ ਹੈ। ਇਸ ਦੇ ਚਲਦੇ ਹੋਏ ਕਈ ਵਿਆਹੁਤਾ ਕੁੜੀਆਂ ਦੀ ਜਾਨ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਦੇ ਵਿੱਚ ਕਈ ਮਿਹਨਤ ਮੁਸ਼ੱਕਤ ਕੁੜੀ ਦੇ ਵੱਲੋਂ ਕੀਤੀ ਗਈ ਸੀ। ਹੱਦੋਂ ਵੱਧ ਉਸਨੇ ਤਸ਼ੱਦਦ ਆਪਣੇ ਸਹੁਰੇ ਘਰ ਦੇ ਵਿੱਚ ਸਹੇ। ਮਾਂ ਦੇ ਵੱਲੋਂ ਇਹ ਵੀ ਇਲਜ਼ਾਮ ਨੇ ਕਿ ਉਸਦੇ ਜਵਾਈ ਦੇ ਘਰ ਦੇ ਵਿੱਚ ਹੀ ਰਹਿਣ ਵਾਲੀ ਨੌਕਰਾਣੀ ਦੇ ਨਾਲ ਗਲਤ ਨਾਜਾਇਜ਼ ਸੰਬੰਧ ਸਨ, ਜਿਸ ਦਾ ਪਤਾ ਉਸ ਦੀ ਪਤਨੀ ਨੂੰ ਲੱਗ ਗਿਆ ਸੀ ਅਤੇ ਉਸ ਕਰਕੇ ਵੀ ਉਹ ਇਸ ਨੂੰ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ ਸੀ। 9 ਦਸੰਬਰ 2024 ਦਾ ਉਹ ਦਿਨ ਜਦੋਂ ਸ਼ਿਫਾਲੀ ਦੀ ਜਾਨ ਗਈ ਹੈ, ਪਰ ਇਸ ਤੋਂ ਪਹਿਲਾਂ ਬੀਤੇ 1 ਮਹੀਨੇ 2 ਮਹੀਨੇ ਦੇ ਵਿੱਚ ਉਸ ਦੇ ਨਾਲ ਬਹੁਤ ਕੁਝ ਹੋ ਗਿਆ। ਮਾਂ ਇਸ ਮੌਕੇ ਤੇ ਦੱਸਦੀ ਹੈ ਕਿ ਜਦੋਂ ਅਸੀਂ ਧੀ ਦਾ ਵਿਆਹ ਰੱਖਿਆ ਸੀ ਤਾਂ ਉਸ ਸਮੇਂ ਤੋਂ ਹੀ ਮੁੰਡੇ ਵਾਲਿਆਂ ਦੀ ਡਿਮਾਂਡ ਵੱਧ ਗਈ ਸੀ। ਉਹਨਾਂ ਦੇ ਵੱਲੋਂ ਦਾਜ ਦਹੇਜ ਦੀ ਮੰਗ ਕੀਤੀ ਜਾ ਰਹੀ ਸੀ, ਕਿੰਨੀਆਂ ਹੀ ਮਿਲਣੀਆਂ ਉਹਨਾਂ ਦੇ ਵੱਲੋਂ ਕਰਵਾਈਆਂ ਗਈਆਂ ਸੀ। ਇੱਕ ਸਵਾਲ ਇੱਥੇ ਪੈਦਾ ਹੁੰਦਾ ਹੈ ਕੁੜੀ ਵਾਲਿਆਂ ਦੇ ਲਈ ਕਿ ਆਖਿਰਕਾਰ ਕਿਉਂ ਅਕਸਰ ਮਾਪੇ ਇਹ ਸੋਚਦੇ ਨੇ ਕਿ ਅਸੀਂ ਵੱਧ ਦਹੇਜ ਦੇ ਕੇ ਜਾਂ ਫਿਰ ਚੀਜ਼ਾਂ ਦੇ ਕੇ ਆਪਣੀ ਧੀ ਨੂੰ ਵਸਾ ਸਕਦੇ ਹਾਂ। ਕਈ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਜਿਹੜੇ ਦਾਜ ਦੇ ਲੋਭੀ ਸਹੁਰੇ ਘਰ ਦੇ ਵਿੱਚ ਹੁੰਦੇ ਨੇ ਪਰਿਵਾਰਕ ਮੈਂਬਰ, ਕੁਝ ਵੀ ਕਰਦੇ ਰਹੋ ਪਰ ਉਹ ਤੁਹਾਡੇ ਸਕੇ ਨਹੀਂ ਹੁੰਦੇ। ਤੁਹਾਡੀਆਂ ਘਰ ਲਿਆਂਦੀਆਂ ਹੋਈਆਂ ਇਹਨਾਂ ਧੀਆਂ ਨੂੰ ਉਹ ਪਰਾਇਆ ਹੀ ਸਮਝਦੇ ਨੇ। ਸਗੋਂ ਹਾਲਾਤ ਤਾਂ ਇਹ ਨੇ ਕਿ ਇਸ ਮਾਮਲੇ ਦੇ ਵਿੱਚ ਕੁੜੀ ਤੋਂ ਰੋਟੀ ਖਾਣ ਤੱਕ ਦੇ ਵੀ ਪੈਸੇ ਲਏ ਗਏ, ਯਾਨੀ ਕਿ ਜਦੋਂ ਉਹ ਪਰਸ ਲੈਣ ਦੀ ਗੱਲ ਕਰਦੀ ਹੈ ਤਾਂ ਉਸ ਦਾ ਸਹੁਰਾ ਘਰ ਆਖਦਾ ਹੈ ਕਿ ਤੂੰ ਇੱਥੇ ਰੋਟੀ ਵੀ ਖਾਧੀ ਹੈ 10 ਮਹੀਨੇ, ਇਸ ਕਰਕੇ ਪਰਸ ਅਸੀਂ ਨਹੀਂ ਦੇਣਾ। ਉਸ ਦੇ ਵਿੱਚ ਕੁਝ ਪੈਸੇ ਸੀ, ਉਹ ਪੈਸੇ ਉਹਨਾਂ ਦੇ ਵੱਲੋਂ ਰੱਖ ਲਏ ਗਏ। ਕਿੰਨੀ ਹੀ ਜ਼ਲੀਲ ਕਰਨ ਵਾਲਾ, ਕਿੰਨਾ ਹੀ ਡਿੱਗਿਆ ਹੋਇਆ ਕੰਮ ਹੈ ਇਹ ਕਿ ਤੁਸੀਂ ਕਿਸੇ ਨੂੰ ਰੋਟੀ ਖਾ ਕੇ ਸੁਣਾ ਦੇਵੋ। ਬੀਤੇ ਜਿਹੜੀ ਵੀਡੀਓ ਪਾਈ ਸੀ ਅਸੀਂ, ਉਸ ਦੇ ਵਿੱਚ ਵੀ ਇਸੇ ਤੇ ਹੀ ਗੱਲਬਾਤ ਕੀਤੀ ਗਈ ਸੀ ਕਿ ਤੁਸੀਂ ਕਿਹੋ ਜਿਹੇ ਲੋਕ ਹੋ ਜੇਕਰ ਤੁਸੀਂ ਆਪਣੀ ਘਰ ਲਿਆਂਦੀਆਂ ਨਾ ਨੂੰਹਾਂ ਨੂੰ, ਧੀਆਂ ਨੂੰ ਰੋਟੀ ਤੱਕ ਨਹੀਂ ਦੇ ਸਕਦੇ।